ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਦੋ ਗਾਵਾਂ ਤੇ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਜੀ? ਵਧੀਆ।
ਵਧੀਆ ਬਾਈ, ਠੀਕ ਆ, ਤੂੰ ਦੱਸ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਗੋਰਾ ਵੀਰੇ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਆਪਣਾ ਬਧਾਤਾ ਰੋਡ ਤੇ ਘਰ ਆ ਅੰਦਰੋਂ, ਨਾਨਸਾ ਰੋਡ ਵੀ ਵੱਜਦਾ ਇਹ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਬੋਲ।
ਮੋਬਾਈਲ 87 ਤੋਂ 88 043 ਦੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ?
ਮਾਲਕ ਨੇ ਦੱਸਣ ਦਾ ਸਾਰਾ ਦੂਜੇ ਸੂਏ ਸੂ ਬਾਈ।
ਠੀਕ ਆ।
ਚਾਹੇ ਆਪਾਂ ਤੀਜੇ ਮੰਨ ਕੇ ਲਓ, ਬਾਕੀ ਰਹਿ ਮੇਰੇ ਹਿਸਾਬ ਨਾਲ ਓਰੀਜਨਲ ਦੂਜੇ ਸੂਈ ਹੈ, ਰਾਜੀ ਰੂਜੀ ਵਾਲੀ ਆ।
ਠੀਕ ਆ ਬਾਈ।
ਹਾਂ।
ਕਿੰਨੇ ਦਿਨ ਲੈਂਦੀ ਆ?
ਲੈ ਜੂ ਹਾਂ 5-4 ਦਿਨ ਡਾਕਟਰ ਹਜੇ ਆਰਾਮ ਨਾਲ।
ਠੀਕ ਆ।
ਸੌਖੀ ਪਈ ਹਜੇ, ਕੋਈ ਪੁੜਾ ਤੋੜਿਆ।
ਆਰਡਰ ਬਾਈ ਬੜਾ ਕਮਾਲ ਦਾ ਤਿਆਰ ਕਰਿਆ ਹਨਾ।
ਹਾਂ, ਥਣ ਸੋਹਣਾ ਥੀ ਚਵਾਈ ਆ, ਪੂਰਾ ਵਧੀਆ ਨਰਮ ਆ।
ਦੇਖੋ ਬਈ ਥਣ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਅਡਰ ਦੀ ਕੁਆਲਿਟੀ ਬਈ ਕਮਾਲ ਦੀ ਆ। ਪਿਛਾਂਹ ਤੋਂ ਵੀ ਦੇਖੋ ਅਡਰ ਬਹੁਤ ਸੋਹਣਾ ਅਡਰ, ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਹਜੇ ਭਰੂਗੀ ਬਹੁਤ ਆ, ਕੱਚੀ ਪਈ ਹੈ ਹਜੇ ਤਾਂ।
ਖੋਲ ਦੇ ਬਈ, ਤੋੜ ਕੇ ਦਿਖਾ ਦੇ। ਠੰਡੀ ਪੂਰੀ ਆ ਨਾ?
ਬਹੁਤ ਜ਼ਿਆਦਾ ਠੰਡੀ ਆ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਆ।
ਹੂੰ
ਬਾਕੀ ਲੰਮੀ ਲੰਮੀ ਬਹੁਤ ਆ, ਵੱਡਾ ਕੱਦ ਆ ਬਈ ਫੁੱਲ, ਵੱਡੇ ਕੱਦ ਦੀ ਆ, ਲੰਮੀ ਲਾਂਜੀ ਆ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ ਤਾਰਾ ਚੰਗਾ, ਰਾਜੀ ਰੂਜੀ ਫੁੱਲ ਆ।
ਹੂੰ
ਕੀ ਰਿਕਾਰਡ ਆ ਬਈ ਦੁੱਧ ਦਾ?
30 ਕਿਲੋ ਦੇ ਦੂ ਬਾਈ ਐਤਕੀ, ਬਾਕੀ ਸੇਵਾ ਡਿਪੈਂਡ ਆ, ਵੱਧ ਵੀ ਦੇ ਸਕਦੀ, ਘੱਟ ਵੀ ਦੇ ਸਕਦੀ, 30 ਤਾਂ ਮੌਜ ਨਾਲ ਦੇ ਦੂਗੀ।
ਸਹੀ ਗੱਲ ਆ।
30 ਨੂੰ ਕੋਈ ਬਾਹਲਾ ਵੀ ਨਹੀਂ ਨਾ।
ਹਾਂ, ਦੁੱਧ ਚੰਗਾ ਪਾ ਦੂ, ਤੋਰਾ ਤਾਰਾ ਰਾਜੀ ਰੂਜੀ, ਚਮਕ ਚਮਕ ਵੈੜ ਤੇ ਫੁੱਲ ਆ। ਹਜੇ ਵੀ ਬਾਈ ਕਹਿੰਦਾ ਕੱਚੀ ਆ, ਦਿਨ ਲੈਂਦੀ ਆ। ਅਡਰ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੂ। ਹੁਣੇ ਦੇਖੋ ਬਾਈ।
ਮਾਲਕ ਦੇ ਦੱਸਣ ਦੇ ਹਿਸਾਬ ਨਾਲ ਤਾਂ ਹਫਤਾ ਪਿਆ ਡਾਕਟਰ ਇਹ ਹਜੇ, ਪਰ ਮੈਂ 5 ਕੁ ਦਿਨ ਮੰਨਦਾ।
ਠੀਕ ਆ, ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰੀ ਜਾਂਦੀ ਹੈ। ਕੀ ਮੁੱਲ ਆ ਬਾਈ ਇਹਦਾ?
ਮੁੱਲ ਦੇ ਦਾਂਗੇ ਸਵਾ ਦੀ ਡਾਕਟਰ।
ਠੀਕ ਆ, ਮਾਣ ਤਾਣ ਹੋ ਜੂ?
ਕਰ ਦਾਂਗੇ।
1.25 ਲੱਖ ਰੁਪਈਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਠੰਡੀ ਠੁੰਡੀ ਦਾ ਤਾਂ ਕੋਈ ਆਂਦੀ, ਜਿਵੇਂ ਮਰਜ਼ੀ ਜੱਫੀਆਂ ਪਾਈ ਚੱਲ। ਲੈ,
ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਠੰਡੀ ਠੰਡੀ ਕਰਮ ਵਾਲੀ।
ਘਰੇਲੂ ਵੈੜ, ਹੱਥੀ ਚਵਾਈ ਵਧੀਆ ਹੁੰਦੀ ਆ, ਮਸ਼ੀਨ ਤੇ ਲਾਉਣਾ ਮਸ਼ੀਨ ਲਾ ਸਕਦਾ ਵਾਲਾ।
ਸਹੀ ਗੱਲ ਆ ਬਾਈ।
ਹਾਂ, ਲੋਕਲ ਹੀ ਲਈ ਆਪਾਂ ਇੱਥੋਂ, ਵਧੀਆ ਚੰਗੇ ਬੰਦੇ ਲਈ, ਸਮੀ ਪਲੀ ਬਹੁਤ ਆ।
ਠੀਕ ਹੈ। ਹਾਂ, ਰਾਜੀ ਆ, ਵੱਡਾ ਕੱਦ ਪਿੱਠ ਬੜਾ ਬਹੁਤ ਚੰਗਾ, ਥਣ ਬੜਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਬਈ ਆ ਦੇਖ ਸਕਦੇ ਲੇਵੇ ਦਾ ਨਾੜਾਂ ਨੂੜਾਂ ਬਹੁਤ।
ਆਹ ਚੀਜ਼ ਬਹੁਤ ਚੰਗੀ ਹੈ। ਹੂੰ ਹੂੰ ਦੁੱਧ ਵਾਲੀ ਬੈੜ ਆ, ਜਿਵੇਂ ਘਰੇ ਰੱਖਣੀ ਆ ਨਾ, ਬਾਹਲੀ ਗਰਮੀ ਨਹੀਂ ਮੰਨਣੀ ਡਾਕਟਰ ਨੇ।
ਸਹੀ ਗੱਲ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਵੀ ਚੰਗੀ ਆ।
ਹੂੰ ਚੰਗੀ ਫੈਂਟ ਆਊਗੀ।
ਅੱਗੇ ਵੀਰੇ 2 ਨੰਬਰ ਕਿਹੜਾ ਸੂ, ਕਿੰਨੇ ਦਿਨ ਲੈਂਦੀ ਆ?
ਇਹ ਪਲੂਣ ਵੱਛੀ ਆ ਵੀਰੇ ਡਾਕਟਰ। ਇਹ ਵੀ ਲੈ ਜੂ ਹਫਤਾ ਜੀ, ਬਾਕੀ ਇੱਕ ਦੋ ਦਿਨ ਵੱਧ ਘੱਟ ਲੈ ਜਾਂਦੀਆਂ।
ਠੀਕ ਆ। ਸਹੀ ਗੱਲ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
15 ਕਿਲੋ ਦੇ ਦੂਗੀ ਵੀ।
ਥਣ ਬੜਾ ਚੰਗਾ ਹਨਾ, ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਥਣ ਚੰਗਾ।
ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ,
ਬਾਕੀ ਪਲੂਣ ਵੱਛੀ ਦਾ ਤੈਨੂੰ ਪਤਾ ਕੋਈ ਭੇਦ ਨਹੀਂ ਪਤਾ, 20 ਤੋਂ ਬਾਹਰ ਹੀ ਲੰਘ ਜੇ।
ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਬਈ।
ਹੂੰ
ਸਹੀ ਗੱਲ ਆ, ਫੇਸ ਫੂਸ ਚੰਗਾ, ਬਾਕੀ ਤੋਰਾ ਤਾਰਾ ਰੰਗ ਰੂਪ ਬਹੁਤ ਚੰਗਾ, ਥਣ ਬੜਾ ਕਮਾਲ ਦਾ ਕੱਢਦੀ ਆਉਂਦੀ ਆ, ਮੁੱਠੀ ਵਾਲਾ ਥਣ ਆ ਬਈ।
ਹੂੰ ਥਣ ਬਹੁਤ ਵਧੀਆ ਬਣਾਊਗੀ।
ਕੀ ਮੁੱਲ ਆ ਬਈ ਇਹਦਾ?
ਇਹ ਬਾਹਰ ਦੇ ਦਾਂਗੇ ਡਾਕਟਰ, ਕਰ ਦਾਂਗੇ ਕੋਈ ਨੀ।
ਮਾਣ ਤਾਣ ਹੋ ਜੂਵੇ? ਠੀਕ।
62,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਅਡਰ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ ਆ ਬਈ, ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲਈ।
ਫੇਸ ਕੁਆਲਿਟੀ ਬਹੁਤ ਪਿਆਰੀ ਇਹਦੀ
ਹਾਂ, ਫੇਸ ਫੂਸ ਬਹੁਤ ਚੰਗਾ।
ਜੀ।
ਅੱਗੇ ਵੀਰੇ ਜਰਸੀ ਵੱਛੀ, ਕਿੰਨੀ ਉਮਰ ਹੈ ਇਹਦੀ?
ਹੋਊਗੀ 9 ਕੁ ਮਹੀਨੇ ਦੇ ਡਾਕਟਰ।
ਠੀਕ ਹੈ, ਕਿਹੜੇ ਟੀਕੇ ਦੀ ਹੈ?
ਇਹ ਚੰਗੀ ਹੈ ਜੀ, ਮਾਂ ਦਾ ਰਿਕਾਰਡ 26-27 ਕਿਲੋ ਆ, ਬਲੈਕ ਰੰਗ ਦੀ ਮਾਂ ਸੀ ਇਹਦੀ।
ਠੀਕ ਹੈ ਬਾਈ।
ਹਾਂ,
ਠੀਕ ਹੈ, ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦਈਏ। ਝੋਲੀ ਚ।
ਝੋਲੀ ਬਹੁਤ ਚੰਗੀ ਹੈ ਇਹਦੀ, ਦੇਖੀ ਤੂੰ ਥਣ ਦੇਖੀ ਕਿੰਨੇ ਚੰਗੇ ਨੇ।
ਹਾਂ, ਸਹੀ ਗੱਲ ਆ, ਕੱਲਾ ਕੱਲਾ ਥਣ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ।
ਹੂੰ ਹੂੰ
ਮੁੱਲ ਬਾਈ?
ਮੁੱਲ 10 ਦੀ ਦੇ ਦਾਂਗੇ ਡਾਕਟਰ, ਕਰ ਦਾਂਗੇ ਮਾੜਾ ਮੋਟਾ ਕੋਈ ਨਹੀਂ।
ਮਾਨਤਾਨ ਹੋ ਜੂ ਬਾਈ? ਠੀਕ ਹੈ, 10,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਦੁੱਧ ਵੀ ਪੀਂਦੀ ਹੈ ਜੇ ਕਿਸੇ ਨੇ ਪਿਆਉਣਾ ਹੋਵੇ ਤਾਂ, ਚੁੰਗਦੀ ਹੈ ਜੇ ਚੰਗਾਉਣ ਸਾਰਾ ਕੋਈ ਬੱਠ ਤੇ ਲੱਗੀ ਦੀ ਹੈ, ਹੁਣ ਵੀ ਪੀ ਜਾਂਦੀ ਹੈ।
ਠੀਕ ਆ। ਠੀਕ। ਬਾਕੀ ਬਈ ਬਰੀਡ ਚੰਗੀ ਆ, ਗਰਮੀ ਘੱਟ ਮੰਨਦੀ ਆ, ਫੈਟ ਜਿਹੜੀ ਇਹਨਾਂ ਦੀ ਚੰਗੀ ਆ।
ਹਾਂ ਚੰਗੀ ਹੈ, ਜੇ ਕਿਸੇ ਸਾਹਮਣੇ ਵਧੀਆ ਤਿਆਰ ਹੋ ਜੂਗੀ।
ਅੱਗੇ ਵੀਰੇ 2 ਨੰਬਰ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਹੋਊਗੀ 15 ਮਹੀਨੇ ਡਾਕਟਰ।
ਠੀਕ ਆ। ਝੋਲੀ ਚੰਗੀ ਆ।
ਬਾਹਲੀ ਚੰਗੀ ਇਹਦੀ ਤਾਂ, ਇਹਦਾ ਉਸ 26-27 ਕਿਲੋ ਦੇ।
ਮਾਂ ਦਾ ਦੁੱਧ ਕਿੰਨਾ ਸੀ? ਠੀਕ ਆ, ਝੋਲੀ ਬਹੁਤ ਚੰਗੀ ਆ ਨਾ, ਕੱਲਾ ਕੱਲਾ ਥਣ।
ਬਾਕੀ ਸੀਲ ਸਾਊ ਆਏ ਜਿਵੇਂ ਮੱਥੇ ਜਾਤ ਵਾਲੀ ਆ, ਬਾਕੀ ਥੋੜਾ ਰੰਗ ਕਾਲਾ ਲੈ ਗਈ।
ਜਿਵੇਂ ਮਰਜ਼ੀ ਹੱਥ ਲਾਈ ਚੱਲ ਕੋਈ। ਹਾਂ, ਫੇਸ ਬਹੁਤ ਚੰਗਾ ਹਨਾ।
ਬਹੁਤ ਚੰਗੀ ਬਰੀਡ ਵਾਲੀ ਹੈ।
ਠੀਕ ਆ, ਮੁੱਲ ਭਰਾ ਦਾ?
ਇਹ ਦੇ ਦਾਂਗੇ 17,000 ਦੀ ਡਾਕਟਰ, ਕਰ ਦਾਂਗੇ।
ਮਾਨਤਾਨ ਹੋ ਜੂ ਵੀਰੇ? ਠੀਕ ਆ, 17,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਸਮੀ ਭਲੀ ਆ। ਤਕਰੀਬਨ ਬਾਈ ਟੀਕੇ ਦੇ ਮਹੀਨੇ 2 ਮਹੀਨੇ ਟੀਕਾ ਲੱਗ ਜੂ।
ਆਹ ਮਹੀਨੇ ਇੱਕ ਗੱਟਾ ਚਾਰ ਤਾਂ ਜਿਵੇਂ ਕਿਸੇ ਨੇ ਭਰਾ ਦੇ ਜਾਨ ਸਾਰ ਚ 70,000 ਦਾ ਕੇਸ ਕਰ ਜੂਗੇ, ਮੰਨ ਕੇ ਚੱਲੋ।
ਸਹੀ ਗੱਲ। ਫੇਸ ਫੂਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਬਹੁਤ ਚੰਗੀ ਹੈ, ਬਾਕੀ ਸੀਲ ਸਾਊ ਐ ਧੱਕੇ ਨਹੀਂ ਕਰਦੀ।
ਠੀਕ ਆ। ਅੱਗੇ 3 ਨੰਬਰ ਵੱਛੀ, ਕਿੰਨੀ ਉਮਰ ਹੈ ਜੀ?
ਇਹ ਵੱਛੀ ਦੇ ਬਈ ਮਹੀਨਾ ਟੀਕਾ ਲੱਗਿਆ, ਦੋ ਦੰਦ ਦਾ ਮੂੰਹੋਂ।
ਮੂੰਹੋਂ ਦੋ ਦੰਦ, ਮਹੀਨਾ ਹੋ ਗਿਆ ਸੀ ਹੁਣ ਲੱਗੇ।
ਹਾਂ ਮਹੀਨਾ ਹੋ ਗਿਆ, ਬੋਲੀ ਨਹੀਂ ਬਾਅਦ ਚ ਨਹੀਂ।
ਠੀਕ ਆ।
ਹਾਂ ਜੇ ਕਿਸੇ ਨੇ ਚੈੱਕ ਕਰਾ ਕੇ ਲੈ ਗਈ ਤੇ 15 ਨੂੰ ਜਮਾ ਚੈੱਕ ਹੋ ਜੂਗੀ, ਪਰ ਨਿਕਲੂ ਪੱਕਾ ਗੱਭਣ, ਓਕੇ ਨਿਕਲੂ, ਐ ਨਹੀਂ ਵੀ ਕਹਿਣਾ ਨਹੀਂ ਗੱਲ ਨਹੀਂ, ਗਾਹਾਂ ਦਾ ਪ੍ਰਮਾਤਮਾ ਨੂੰ ਪਤਾ, ਪਰ ਹਿੱਲੀ ਨਹੀਂ ਇਹ, ਪਹਿਲੇ ਟੀਕੇ ਤੇ ਰਹਿ ਗਈ।
ਠੀਕ ਆ, ਓਕੇ। ਠੀਕ ਆ। ਮਾਂ ਦਾ ਦੁੱਧ ਕਿੰਨਾ ਸੀ?
ਇਹ ਫਾਰਮ ਲੈ ਗਏ ਡਾਕਟਰ ਦੋ ਬੱਚੀਆਂ ਆਪਾਂ, ਇੱਕ ਮੰਗਾ ਲਈ ਸੀ, ਇੱਕ ਇਹ ਆਉਣੀ ਹੈ ਗੱਡੀ 'ਚ ਚੜੀ ਨੇ ਉੱਤੇ, ਮੈਂ ਲੈ ਲਈ ਸੀ ਆਪਾਂ ਉੱਥੋਂ।
ਠੀਕ ਆ।
ਝੋਲੀ ਝੋਲੀ ਬਹੁਤ ਚੰਗੇ ਭਈਆ ਭੱਜ ਗਏ ਨਾ ਤਾਂ ਵੇਚੀ ਆ ਇਹ।
ਝੋਲੀ ਦਿਖਾਵਾਂ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਝੋਲੀ ਦਿਖਾ ਨੇੜੇ ਤੋਂ।
ਝੋਲੀ ਬਹੁਤ ਚੰਗਾ, ਮੋਗੇ ਵਾਲੇ ਫਾਰਮ 'ਚ ਲਈ ਕਿਸ਼ਨਪੁਰੇ ਕੋਲ।
ਠੀਕ ਆ, ਝੋਲੀ ਚੰਗੀ ਆ ਬਈ, ਥਣ ਥੁਣ ਚੰਗਾ।
ਚੰਗੀ ਆ। ਹਾਂ
ਕੀ ਮੁੱਲ ਇਹਦਾ ਬਈ?
ਇਹ 32 ਦੇ ਦਾਂਗੇ ਡਾਕਟਰ। ਹਾਂ ਕਰ ਦਾਂਗੇ ਕੋਈ ਨਹੀਂ, ਜਿੱਦੇ ਚੈੱਕ ਹੋ ਗਈ ਉਦੋਂ ਤਾਂ 45,000 ਦੀ ਹੋਈ ਆ।
ਮਾਨਤਾਨ ਹੋ ਜਾਊਗਾ? ਠੀਕ ਆ, 32,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਰਾਜੀ ਚੰਗੀ ਆ, ਪਿੱਠ ਪੁੜਾ ਦੇਖੋ ਬਾਈ ਬਹੁਤ ਚੰਗਾ, ਝੋਲੀ ਦੀਆਂ ਬਲ ਬੁਲ ਬਹੁਤ ਚੰਗੀ ਆ। ਬਾਕੀ ਸੀਮਣਾ ਜਿਹੜਾ ਤੇ ਲਗਵਾਇਆ ਵਾ ਬਾਈ ਦਾ, ਮਹੀਨਾ ਹੋ ਗਿਆ ਬਾਈ ਕਹਿੰਦਾ ਬੋਲੀ ਹੈ ਨਹੀਂ।
ਬਾਕੀ ਇਹਦਾ ਸੀਮਨ ਜਿਹੜਾ ਲੱਗਿਆ ਡਾਕਟਰ ਆਪਾਂ ਪਤਾ ਕਰ ਦਾਂਗੇ, ਫਾਰਮ 'ਚ ਲਈ ਉਹਨੂੰ ਬੰਦੇ ਦੇ ਸਾਰੀ ਜਾਣਕਾਰੀ ਇੱਥੋਂ ਲਈ ਆਪਾਂ, ਕੋਈ ਐ ਨਹੀਂ ਭਈ ਇਹ ਤੇ ਰੱਖਿਆ ਨਹੀਂ ਕੰਮ ਉਹਨਾਂ ਦਾ, ਆਪ ਗੌਰ ਨਾਲ ਭਰਾਉਂਦਾ ਮੁੰਡਾ ਉਹ।
ਚੱਲ ਅੱਛਾ।
ਠੀਕ ਹੈ।
ਠੀਕ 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 ਠੀਕ। ਤੋਰਾ ਤਾਰਾ ਵੀ ਚੰਗਾ ਬੱਚਾ।
ਚੰਗੀ ਪਲੀ ਦੀ ਥੋੜੀ ਜਿਹੀ ਖੁੱਲੀ ਕਰਕੇ ਆਪਣੇ ਕੋਈ ਪੱਠੇ ਘੱਟ ਖਾਂਦੀ ਆ।
ਠੀਕ ਆ।
ਕੱਲ ਹੀ ਆਈ ਆ, ਦੰਦ ਪੱਟ ਕੇ ਨਾ ਰਜਨਾ ਦੋ ਦੰਦ
ਦੋ ਦੰਦ।
ਦੇਖ।
ਬਸ ਠੀਕ ਆ।
ਠੀਕ ਆ, ਤਿੰਨ ਖੜੇ ਨੇ ਇੱਧਰ।
ਬੈੜ ਬਈ ਆ ਵੀ ਚੰਗੀ ਆ ਹਨਾ ਸੂਣ ਵਾਲੀ, ਤੇ ਥਣ ਲੇਵਾ ਬਾਈ ਬਹੁਤ ਚੰਗਾ।
ਹਾਂ ਬਾਈ, ਬਹੁਤ ਚੰਗੀ, ਜੇ ਕਿਸੇ ਲੈਣੀ ਆ ਫਾਰਮ ਤਿਆਰ ਕਰਨਾ ਜਿਵੇਂ ਯਾਰ ਬਾਈ, ਇਹ ਤੋਂ ਹੋ ਸਕਦਾ।
ਵੱਡੀ ਇਹਦੀ ਖਾਸੀਅਤ ਰਹੂਗੀ ਵੀ ਗਰਮੀ ਨਹੀਂ ਮੰਨਣੀ, ਹੈਂਡ ਫੂੰਡ ਫੁੱਲ ਚੰਗੀ ਹੋਊ, ਥਣ ਲੇਵਾ ਬੜਾ ਕਮਾਲ ਦਾ, ਫੇਸ ਫੂਸ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਅਡਰ ਦੀਆਂ ਤਾਂ ਬਈ ਭੰਡਾਂ ਹੀ ਬੰਨ੍ਹਦੀ ਆਉਂਦੀ ਆ, ਹਜੇ ਵੀ ਬਾਈ ਦੱਸਦਾ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨਾਲ ਅਡਰ ਆ ਜਿਹੜਾ ਵਧੀਆ ਤਿਆਰ ਕਰ ਦੂ।
ਮਾਲਕ ਦੱਸਦੇ ਸੀ, ਕਹਿੰਦੇ ਬੈਠਾ ਨਹੀਂ ਜਾਂਦਾ ਤੂੰ।
ਅੱਛਾ, ਜਦੋਂ ਸੂਣ ਦੇ ਨੇੜੇ ਆ ਜਾਂਦਾ।
ਹਾਂ, ਬੈਠਾ ਨਹੀਂ ਜਾਂਦਾ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ।
ਪਿੰਡ ਦੀ ਵਹਿੜੀ ਆਪਣੀ ਕੋ ਬਾਹਰੋਂ ਲਈ ਦੀ, ਆਪਾਂ ਪਹਿਲਾਂ ਵੀ ਦੇਖੀ ਆ ਜਿੱਥੋਂ ਪਲੂਣ ਇਹ ਗਾਂਗਾ ਵੇਚਦੇ ਰਹਿੰਦਾ ਮੁੰਡਾ, ਚੰਗੀਆਂ ਸਾਂਭਦੇ ਪਾਲਦੇ।
ਓਕੇ ਬਾਈ, ਠੀਕ ਠੀਕ।